ਕੇਜਰੀਵਾਲ ਦੀ ਮਾਫੀ ਨੇ ਸਿੱਧ ਕਰਤਾ ਵੀ ਜੋ ਪ੍ਰਾਪੇਗੰਡਾ, ਝੂਠ, ਸ਼ੋਸ਼ੇਬਾਜ਼ੀ, ਡਰਾਮੇ ਕਰਕੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਦਨਾਮ ਕੀਤਾ ਸੀ, ਉਹ ਸਾਰਾ ਝੂਠ ਸੀ। ਮੈਂ ਸਮਝਦਾ ਕੇਜਰੀਵਾਲ ਸਾਹਿਬ ਨੇ ਸਾਹਿਬ ਬਿਕਰਮ ਮਜੀਠੀਏ ਤੋਂ ਮਾਫੀ ਮੰਗੀ ਉਹ ਮੰਗੀ ਆ, ਉਹਨੂੰ ਪੰਜਾਬ ਤੋਂ ਮਾਫੀ ਮੰਗਣੀ ਚਾਹੀਦੀ ਸੀ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਪੰਜਾਬ ਦੀ ਜਵਾਨੀ ਕਿਸਾਨੀ ਨੂੰ ਜਿਵੇਂ ਉਹਨੇ ਛੱਜ 'ਚ ਪਾ ਕੇ ਛੰਡਿਆ, ਉਹਦੇ ਨਾਲ ਪੰਜਾਬ ਨੂੰ ਮੈਂ ਸਮਝਦਾ ਬੜਾ ਵੱਡਾ ਸੇਕ ਲੱਗਿਆ। ਭਗਵੰਤ ਮਾਨ ਹੋਰਾਂ ਨੇ ਵੀ ਜਿਹੜੇ ਅਸਤੀਫੇ ਦਿੱਤੇ ਨੇ, ਉਹਨਾਂ ਨੂੰ ਅਸਤੀਫੇ ਦੇਣ ਦੀ ਥਾਂ ਸੱਚ ਦਾ ਸਾਹਮਣਾ ਕਰਨਾ ਚਾਹੀਦਾ ਸੀ। ਅੱਜ ਇਹ ਠੀਕ ਆ ਵੀ ਉਹਨਾਂ ਦੀ ਜਿਹੜੀ ਤਰਸਯੋਗ ਹਾਲਤ ਆ, ਉਹਦਾ ਸਾਨੂੰ ਅਹਿਸਾਸ ਆ, ਕਿਉਂਕਿ ਜਦੋਂ ਉਹਨਾਂ ਦੀ ਹਾਲਤ ਇਹ ਆ ਜਿਵੇਂ ਚੋਰ ਪਾੜ 'ਤੇ ਫੜਿਆ ਜਾਂਦਾ ਨਾ, ਐਨ ਪਾੜ 'ਤੇ ਫੜੇ ਚੋਰ ਵਾਲੀ ਹਾਲਤ ਅੱਜ ਪੰਜਾਬ ਦੀ ਆਪ ਦੀ ਲੀਡਰਸ਼ਿਪ ਦੀ ਹੋਈ ਖੜ੍ਹੀ ਆ। ਅਤੇ ਪਰ ਉਹਨਾਂ ਨੂੰ ਸੱਚ ਦਾ ਸਾਹਮਣਾ ਕਰਨਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਜੋ ਪੰਜਾਬ ਦਾ ਵੱਡਾ ਨੁਕਸਾਨ ਉਹਨਾਂ ਨੇ ਝੂਠ ਬੋਲ ਕੇ, ਗਲਤ ਪ੍ਰਚਾਰ ਕਰਕੇ, ਜਵਾਨੀ ਅਤੇ ਕਿਸਾਨੀ ਨੂੰ ਨਸ਼ੇੜੀ ਦੇ ਕੇ ਦੱਸ ਕੇ ਇੱਥੇ ਹਾਲਾਤ ਖਰਾਬ ਕੀਤੇ।
ਸਰ, ਭਗਵੰਤ ਮਾਨ ਇਲੈਕਸ਼ਨ ਦੇ ਦੌਰਾਨ ਕਿੱਕਲੀ ਗਾਉਂਦੇ ਹੁੰਦੇ ਸੀਗੇ।
ਦੇਖੋ, ਗੱਲ ਇਹ ਆ ਵੀ ਜਦੋਂ ਝੂਠ ਦੇ ਬਹੁਤੇ ਪੈਰ ਨਹੀਂ ਹੁੰਦੇ, ਝੂਠ ਬਹੁਤੀ ਦੇਰ ਰਹਿ ਨਹੀਂ ਸਕਦਾ। ਇਹ ਜਿਹੜੀਆਂ ਪਾਰਟੀਆਂ ਨੇ, ਇਹ ਬਿਨਾਂ ਕਿਸੇ ਸਿਰ ਪੈਰ ਤੋਂ ਬਣੀ ਸੀ ਔਰ ਇਸ ਪਾਰਟੀ ਦਾ ਨਾ ਕੋਈ ਪਿਛੋਕੜ ਸੀ, ਨਾ ਇਤਿਹਾਸ ਸੀ, ਨਾ ਇਸ ਪਾਰਟੀ ਦੀ ਕੋਈ ਕੰਟਰੀਬਿਊਸ਼ਨ ਸੀ ਪੰਜਾਬ ਜਾਂ ਦੇਸ਼ ਲਈ। ਇਹ ਤਾਂ ਜਜ਼ਬਾਤੀ ਤੌਰ 'ਤੇ ਹਾਲਾਤਾਂ ਦੀ ਫਾਇਦਾ ਉਠਾ ਕੇ ਝੂਠ ਦਾ ਸਹਾਰਾ ਅਤੇ ਡਰਾਮਿਆਂ ਨਾਲ ਬਣੀ ਪਾਰਟੀ ਸੀ ਔਰ ਉਸੇ ਤਰ੍ਹਾਂ ਢਹਿ ਢੇਰੀ ਹੋਈ ਜਿਵੇਂ ਇਹ ਬਣੀ ਸੀ। ਪੰਜਾਬ ਦੇ ਲੋਕਾਂ ਨੂੰ ਜੋ ਆਸਾਂ ਉਮੀਦਾਂ ਅੱਜ ਕੈਪਟਨ ਅਮਰਿੰਦਰ ਸਿੰਘ ਸਰਕਾਰ 'ਤੇ ਸੀ, ਉਹ ਪੂਰੀਆਂ ਨਾ ਹੋਈਆਂ। ਇੱਕ ਸਾਲ ਦਾ ਵਰ੍ਹਾ ਇੱਕ ਨਿਰਾਸ਼ਾ ਦਾ, ਇੱਕ ਮੈਂ ਧੁੰਦਲਾ ਵਰ੍ਹਾ ਕਹਿ ਸਕਦਾ ਮੈਂ, ਔਰ ਇੱਕ ਵਿਸ਼ਵਾਸਘਾਤ ਅਤੇ ਧੋਖੇ ਦਾ ਇਤਿਹਾਸ ਵਿੱਚ ਇਹ ਇੱਕ ਸਾਲ ਗਿਣਿਆ ਜਾਏਗਾ, ਕਿਉਂਕਿ ਕਿਸਾਨੀ ਨਾਲ, ਜਵਾਨੀ ਨਾਲ ਜੋ ਠੱਗੀ ਹੋਈ, ਉਹ ਇਤਿਹਾਸ ਦੇ ਵਰਕਿਆਂ 'ਤੇ ਕਾਂਗਰਸ ਨੂੰ ਕਦੇ ਮਾਫ ਨਹੀਂ ਕਰਨਗੇ ਪੰਜਾਬ ਦੇ ਲੋਕ।